ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਫਿਰ ਤੋਂ ਸਵਾਗਤ ਕਰਦੇ ਹਾਂ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਯਾਰ ਅੱਜ ਦਾ ਵਲੌਗ ਆਪਣਾ ਗਲੀ ਚੋਂ ਸ਼ੁਰੂ ਕਰ ਰਹੇ ਹਾਂਗੇ, ਕਿਉਂਕਿ ਯਾਰ ਆਪਣੇ ਨਾ ਬਾਰ ਮੂਰੇ ਨਾ ਢੱਠੇ ਗਾਵਾਂ ਨਾ ਗੋਹਾ ਕੱਢ ਗਈ ਸੀਗੇ, ਤੇ ਗੋਹਾ ਕਰ ਗਏ ਸੀਗੇ, ਤੇ ਯਾਰ ਮਿੱਟੀ ਪਾ ਪਾ ਮਸਾ ਚੱਕਿਆ ਹੈਗਾ, ਮੋਹ ਹੀ ਸੀਗੀ। ਤੇ ਬਾਕੀ ਜਸਲੀਨ ਆਈ ਹੋਈ ਅੱਜ ਆਪਣੇ ਕੋਲੇ। ਕੌਣ ਆਈ ਹੈ? ਜਸਲੀਨ। ਜਸਲੀਨ ਹੈਲੋ ਕਰਦੇ।
ਹੈਲੋ।
ਹਾਂ ਹੈਲੋ। ਇਧਰ ਮੰਮੀ ਵੀ ਆਪਣੇ ਨਾਲ ਸਹਿਯੋਗ ਦੇ ਰਹੀ ਹੈਗੀ ਗੋ ਗੋਹਾ ਚੱਕਣ ਚ ਮੂੰਹ ਕ- ਤੇ ਬਾਕੀ ਜਸਲੀਨ ਆਇਆ ਦੇ ਚੱਲੀਏ, ਚਲੋ ਅੰਦਰ ਘਰੇ। ਕਹਿੰਦੀ ਕਿੱਥੇ? ਉਹ ਚਲੀਏ, ਚਲੋ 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 ਚਲੋ। ਤੇ ਲੋ ਵੀ ਮਿੱਤਰੋ, ਆਪਣਾ ਨਾ ਕੱਲ ਫੋਨ ਥੱਲੇ ਡਿੱਗ ਪਿਆ ਸੀਗਾ ਤੇ ਨਾ ਉਹਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮ ਆ ਗਈ ਆ, ਮਤਲਬ ਸਿਮ ਚੱਕਣੋਂ ਹਟ ਗਿਆ ਯਾਰ। ਤੇ ਹੁਣ ਦਿੱਕਤ ਬਹੁਤ ਆ ਰਹੀ ਆ, ਫੋਨ ਕੋਈ ਆਉਂਦਾਗਾ ਹਨਾ, ਪਤਾ ਨਹੀਂ ਲੱਗ ਰਿਹਾ, ਸਵਿਚ ਆਫ ਆ ਰਿਹਾ ਹੈਗਾ ਤੇ ਦੂਸਰੇ ਪਰਸਨ ਨੂੰ। ਤੇ ਬਾਕੀ ਆਪਣੇ ਕੋਲ ਵੀ ਹੁਣ ਮਤਲਬ ਸਿਮ ਸ਼ੋ ਨਹੀਂ ਹੋ ਰਿਹਾ, ਨੋ ਸਿਮ ਦਿਖਾਈ ਜਾਂਦਾ ਹੈਗਾ। ਤੇ ਬਾਕੀ ਹੁਣ ਇੱਕ ਵਾਰ ਦਾ ਫੋਨ ਦਿਖਾ ਕੇ ਆਉਂਦੇ ਹੈਗੇ ਬਾਜ਼ਾਰ ਦੇ ਵਿੱਚ ਦੁਕਾਨ ਤੇ। ਤੇ ਬਾਕੀ ਚਲੋ ਇੱਕ ਦੋ ਕੰਮ ਹੋਰ ਨੇਗੇ, ਉਹ ਵੀ ਕਰਨੇ ਨੇਗੇ। ਤੇ ਬਾਕੀ ਗੌਰਵ ਆ ਗਿਆ ਸਕੂਲੋਂ, ਤੇ ਬਾਕੀ ਜਸਲੀਨ ਨੂੰ ਵੀ ਆਪਾਂ ਹੁਣ ਘਰੇ ਛੱਡੇ ਆਉਣੇ ਹੈਗੇ। ਚਲਿਏ ਜਸਲੀਨ, ਆ ਜਾਓ ਚਲੀਏ। ਮਿੱਤਰੋ ਜਸਲੀਨ ਨੂੰ ਛੱਡੀਏ ਘਰੇ। ਚੱਲ ਜਸਲੀਨ ਘਰੇ ਚੱਲ। ਤੇ ਲੋ ਵੀ ਮਿੱਤਰੋ, ਜਸਲੀਨ ਨੂੰ ਛੱਡ ਕੇ ਨਾ ਮਾਮੀ ਜੀ ਨੇ ਮਤਲਬ ਕੰਮ ਜਾਣਾ ਸੀਗਾ ਇੱਕ ਦੋ, ਤੇ ਮੈਂ ਮਾਮੀ ਜੀ ਨਾਲ ਵਗ ਗਿਆ ਹਨਾ। ਤੇ ਉੱਥੇ ਜਦੋਂ ਆਉਂਦੇ ਆਉਂਦੇ ਬਾਜ਼ਾਰ ਦੇ ਵਿੱਚੋਂ ਮੀਂਹ ਪੈਣ ਲੱਗ ਗਿਆ ਯਾਰ, ਤੇ ਮੀਂਹ ਦੇ ਵਿੱਚ ਮੈਂ ਪੂਰਾ ਭਿੱਜ ਗਿਆ ਸੀਗਾ। ਤੇ ਬਾਕੀ ਮੀਂਹ ਵੀ ਹੁਣ ਵੀ ਪੈ ਰਿਹਾ ਹੈਗਾ, ਜ਼ੋਰਾਂ ਦਾ ਮੀਂਹ ਪੈ ਰਿਹਾ ਹੈਗਾ। ਤੇ ਬਾਕੀ ਚਲੋ ਮੈਂ ਇੱਕ ਵਾਰੀ ਤਾਂ ਨਹਾ ਨੂਹ ਲਿਆ ਸੀਗਾ, ਠੀਕ ਹੈ। ਤੇ ਬਾਕੀ ਕੱਪੜੇ ਬਦਲ ਲਏ ਮੈਂ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਤੇ ਬਾਕੀ ਚਲੋ ਯਾਰ ਫੋਨ ਠੀਕ ਹਲੇ ਵੀ ਕਰਾਉਣਾ ਬਾਕੀ ਹੈਗਾ ਆਪਣਾ, ਹਲੇ ਠੀਕ ਹੋਇਆ ਨਹੀਂਗਾ। ਤੇ ਉਹ ਆਪਾਂ ਹੁਣ ਮਤਲਬ ਸਾਢੇ ਤਿੰਨ ਦਾ ਟਾਈਮ ਹੋ ਗਿਆ ਤੇ ਆਪਾਂ ਸ਼ਾਮ ਜੇ ਨੂੰ ਚੱਲਦੇ ਆਂਗੇ। ਤੇ ਅੱਜ ਤਾਂ ਯਾਰ ਜੇ ਪਾਣੀ ਵੀ ਵੱਧ ਖੜਾ ਹੋਊਗਾ, ਜੇ ਮੀਂਹ ਵੱਧ ਪੈ ਗਿਆ ਥੋੜਾ ਜਿਹਾ। ਤੇ ਬਾਕੀ ਚਲੋ ਕੋਈ ਨਹੀਂ, ਫੋਨ ਜੇ ਅੱਜ ਨਾ ਪੋਸੀਬਲ ਹੋ ਸਕਿਆ ਆਪਾਂ ਕੱਲ ਠੀਕ ਕਰਾ ਲਾਂਗੇ। ਤੇ ਬਾਕੀ ਚਲੋ ਫਿਲਹਾਲ ਤਾਂ ਮੀਂਹ ਪੈ ਰਿਹਾ ਹੈਗਾ ਤੇ ਆਪਾਂ ਇੰਜੋਏ ਕਰ ਰਹੇ ਹਾਂਗੇ ਮੀਂਹ ਨੂੰ ਹਨਾ। ਤੇ ਬਾਕੀ ਟੀਵੀ ਦੇਖਿਆ ਜਾ ਰਿਹਾ ਆਪਣੇ ਵੱਲੋਂ। ਗੌਰਵ ਕਿੱਦਾਂ ਲੱਗਿਆ? ਤੇ ਲੋ ਜੀ ਆਪਾਂ ਨਾ ਬਾਜ਼ਾਰ ਤੋਂ ਆ ਰਹੇ ਸੀਗੇ ਅੱਜ, ਮਤਲਬ ਗਏ ਅਸੀਂ ਕੰਮ ਸੀਗੇ ਇੱਕ। ਫੋਨ ਤਾਂ ਚਲੋ ਆਪਣਾ ਅੱਜ ਨਹੀਂ ਠੀਕ ਹੋ ਪਾਇਆ, ਕਿਉਂਕਿ ਯਾਰ ਅੱਜ ਮੀਂਹ ਬਹੁਤ ਤੇਜ਼ ਪਿਆ ਗਾ ਤੇ ਨਾ ਮਤਲਬ ਪਾਣੀ ਬਹੁਤ ਖੜ ਗਿਆ ਹੋਣਾ ਬਾਜ਼ਾਰ ਦੇ ਵਿੱਚ, ਅਸੀਂ ਤਾਂ ਕਰਕੇ ਗਏ ਨਹੀਂ ਗੇ। ਤੇ ਅਸੀਂ ਨਾ ਆਉਂਦੇ ਆਉਂਦੇ ਮਤਲਬ ਸਮੋਸੇ ਖਾਣ ਲੱਗ ਗਏ ਸੀਗੇ, ਕੰਮ ਗਏ ਸੀ ਜਿਹੜਾ। ਤੇ ਨਾ ਯਾਰ ਮਤਲਬ ਰਸਤੇ ਦੇ ਵਿੱਚ ਨਾ ਇੱਕ ਐਕਸੀਡੈਂਟ ਹੋ ਗਿਆ ਸੀਗਾ, ਮਤਲਬ ਸਾਡੇ ਆਉਣ ਤੋਂ ਪਹਿਲਾਂ ਹੀ ਨਾ ਇੱਕ ਮਤਲਬ ਬਜ਼ੁਰਗ ਅੰਕਲ ਸੀਗੇ ਤੇ ਉਹ ਨਾ ਡਿੱਗ ਪਏ ਸੀਗੇ, ਮਤਲਬ ਦੋ ਤਿੰਨ ਮੁੰਡਿਆਂ ਨੇ ਚੱਕ ਤਾਂ ਲਿਆ ਸੀਗਾ ਅੰਕਲ ਨੂੰ। ਤੇ ਯਾਰ ਉੱਥੋਂ ਮਤਲਬ ਮਤਲਬ ਯਾਰ ਇੱਕ ਤਾਂ ਦੇਖੋ ਤੁਹਾਨੂੰ ਪਤਾ ਹੀ ਹੈ ਸਾਡੇ ਮਾਨਸਾ ਦਾ ਹਾਲ, ਪਾਣੀ ਬਹੁਤ ਖੜਦਾ ਯਾਰ, ਸੀਵਰੇਜ ਦਾ ਵੀ ਬਹੁਤ ਖੜਾ ਹੁੰਦਾ ਗਾ, ਤੇ ਬਾਕੀ ਉਹ ਵੀ ਮਤਲਬ ਜਦੋਂ ਮੀਂਹ ਪੈ ਜੇ ਫਿਰ ਤਾਂ ਮਤਲਬ ਬਸ ਰੱਬ ਦਾ ਨਾਂ ਹੀ ਹੁੰਦਾ ਗਾ, ਠੀਕ ਆ। ਤੇ ਬਸ ਫਿਰ ਮਤਲਬ ਅੰਕਲ ਪਾਣੀ ਦੇ ਵਿੱਚ ਮਤਲਬ ਡਿੱਗ ਪਏ ਯਾਰ, ਮੋਟਰਸਾਈਕਲ ਤੇ ਸੀ ਸ਼ਾਇਦ, ਤੇ ਡਿੱਗ ਪਏ ਹਨਾ। ਅੰਕਲ ਦੇ ਮਤਲਬ ਇੱਥੇ ਸੱਟ ਵੱਜੀ ਸੀ ਮੂੰਹ ਤੇ, ਫੇਸ ਤੇ ਖੂਨ ਨਿਕਲ ਰਿਹਾ ਸੀਗਾ। ਤੇ ਮਤਲਬ ਅੰਕਲ ਪੂਰਾ ਮਤਲਬ ਉਹ ਹੋ ਗਏ ਸੀਗੇ ਇੱਕ ਤਰ੍ਹਾਂ ਦਾ, ਮਤਲਬ ਬੇਸੁਰਤ ਹੋ ਗਏ ਸੀ, ਸੁਰਤ ਨਹੀਂ ਰਹੀ ਸੀ ਅੰਕਲ ਨੂੰ। ਤੇ ਯਾਰ ਮੈਨੂੰ ਮਤਲਬ ਖਿਆਲ ਆਇਆ ਅੰਕਲ ਨੂੰ ਪਾਣੀ ਪੂਣੀ ਪੁੱਛ ਲਈਏ। ਮੈਂ ਫਿਰ ਸਾਈਡ ਤੇ ਇੱਕ ਪੀਜ਼ੇ ਦਾ ਉਹ ਸੀਗਾ, ਮਤਲਬ ਐਂਡਲੈਸ ਪੀਜ਼ਾ ਸ਼ਾਇਦ ਦੁਕਾਨ ਸੀਗੀ, ਉਸ ਤੋਂ ਮੈਂ ਪਾਣੀ ਮੰਗਾਇਆ ਮਤਲਬ ਮੁੰਡੇ ਤੋਂ। ਤੇ ਮੁੰਡੇ ਤੋਂ ਮਤਲਬ ਪਾਣੀ ਜਦੋਂ ਫੜਿਆ, ਅੰਕਲ ਕੋਲੇ ਗਏ, ਆ ਅੰਕਲ ਨੂੰ ਮਤਲਬ ਸੁਰਤ ਨਹੀਂ ਹੈਗੀ ਸੀ। ਉਹ ਮਤਲਬ ਨਾਲ ਦੇ ਮੁੰਡੇ ਕਹਿੰਦੇ ਕਹਿੰਦੇ ਅੰਕਲ ਨੂੰ ਮਤਲਬ ਸੁਰਤ ਤਾਂ ਹੈ ਨਹੀਂ ਗੀ, ਤੂੰ ਮਤਲਬ ਇੱਕ ਵਾਰੀ ਅੰਕਲ ਦੇ ਮਤਲਬ ਜਿੱਥੇ ਖੂਨ ਲੱਗਿਆ ਜ਼ਖਮ ਤੇ ਪਾ ਦੇ ਪਾਣੀ ਮਾੜਾ ਜਿਹਾ, ਤੇ ਮੈਂ ਪਾਤਾ, ਕਹਿੰਦੇ ਸਿਰ ਤੇ ਪਾ ਦੇ, ਫਿਰ ਮੈਂ ਸਿਰ ਤੇ ਹੀ ਪਾਤਾ। ਤੇ ਬਾਕੀ ਉਹ ਫਿਰ ਮੁੰਡੇ ਜਿਹੜੇ ਜਿਨ੍ਹਾਂ ਨੇ ਖੜਾਇਆ ਸੀ ਮਤਲਬ ਮੋਟਰਸਾਈਕਲ ਹਨਾ, ਜਿਹੜੇ ਪਹਿਲਾਂ ਹੈਲਪ ਕਰ ਰਹੇ ਸੀ, ਉਹ ਫਿਰ ਅੰਕਲ ਨੂੰ ਮਤਲਬ ਉਹਨਾਂ ਨੇ ਬੰਨ੍ਹ ਕੇ ਮਤਲਬ ਕਿਉਂਕਿ ਹੁਣ ਅੰਕਲ ਨੂੰ ਸੰਭਲਿਆ ਨਹੀਂ ਜਾ ਰਿਹਾ ਸੀਗਾ, ਕਿਉਂਕਿ ਇੱਕ ਤਰ੍ਹਾਂ ਨਾਲ ਬੇਸੁਰਤ ਹੋ ਰਹੇ ਸੀਗੇ, ਕਿਉਂਕਿ ਯਾਰ ਮੀਂਹ ਦਾ ਮੌਸਮ ਸੀਗਾ ਹਨਾ, ਤੇ ਸੱਟ ਮੂੰਹ ਤੇ ਯਾਰ ਬਹੁਤ ਮਤਲਬ ਵੱਜੀ ਸੀਗੀ, ਮੂੰਹ ਮਤਲਬ ਇੱਥੋਂ ਐਂ ਰਗੜਿਆ ਗਿਆ ਸੀਗਾ ਪੂਰਾ, ਖੂਨੋਂ ਖੂਨ ਹੋ ਰਿਹਾ ਸੀਗਾ, ਮਤਲਬ ਖੂਨ ਲੱਗ ਰਿਹਾ ਸੀਗਾ। ਤੇ ਬਾਕੀ ਚਲੋ ਵਾਹਿਗੁਰੂ ਮਿਹਰ ਕਰੇ। ਤੇ ਬਾਕੀ ਯਾਰ ਮੀਂਹ ਦੇ ਵਿੱਚ ਵੈਸੇ ਤਾਂ ਅਵੋਇਡ ਹੀ ਕਰਿਆ ਕਰੋ ਬਾਹਰ ਜਾਣਾ, ਤੇ ਬਾਕੀ ਮਤਲਬ ਟੋਇਆਂ ਤੋਂ ਯਾਰ ਬਚ ਕੇ, ਕਿਉਂਕਿ ਮੀਂਹ ਦੇ ਵਿੱਚ ਨਾ ਹੁਣ ਕਈ ਵਾਰ ਸੀਵਰੇਜ ਦੇ ਡੱਬ ਖੁੱਲ੍ਹੇ ਹੁੰਦੇ ਨੇ, ਉਹਨਾਂ ਦੇ ਵਿੱਚ ਮੋਟਰਸਾਈਕਲ ਜਦੋਂ ਵੱਜਦਾ ਨਾ ਸੱਟ ਬਹੁਤ ਭੈੜੀ ਵੱਜਦੀ ਆ। ਤੇ ਬਾਕੀ ਜ਼ਿਆਦਾ ਅਵੋਇਡ ਹੀ ਕਰਿਆ ਕਰੋ, ਠੀਕ ਹੈ। ਤੇ ਬਾਕੀ ਚਲੋ ਯਾਰ ਅੱਜ ਦਾ ਵਲੌਗ ਮੈਂ ਇੱਥੇ ਹੀ ਐਂਡ ਕਰਨ ਲੱਗਾਂਗਾ, ਠੀਕ ਆ। ਬਾਕੀ ਅੱਜ ਦੇ ਆਪਣੇ ਸਾਰੇ ਕੰਮ ਫਿਨਿਸ਼ ਹੋ ਗਏ ਸੀਗੇ। ਤੇ ਬਾਕੀ ਚਲੋ ਵਲੌਗ ਕਿੱਦਾਂ ਦਾ ਲੱਗਿਆ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਤੇ ਮਿਲਦੇ ਆ ਅਗਲੇ ਘੈਂਟ ਜੇ ਵਲੌਗ ਦੇ ਵਿੱਚ। ਧੰਨਵਾਦ ਵਲੌਗ ਦੇਖਣ ਲਈ, ਬਾਏ। ਮਿੱਤਰੋ ਆਹ ਦੇਖੋ ਸੱਪ ਦਾ ਬੱਚਾ ਫਿਰਦਾ, ਸੱਪ ਸੱਪ ਦਾ ਬੱਚਾ ਹੀ ਹੈ ਉਹ, ਗੰਡੋਆ ਕਿ ਸੱਪ ਦਾ ਬੱਚਾ?
ਕੀੜੇ ਲੜ ਗਏ ਤੇ ਕੀੜੇ ਲੜ ਗਿਆ ਕਿ ਗੰਡੋਆ ਗੰਡੋਆ ਲੱਗਦਾ ਮੈਨੂੰ ਤਾਂ। ਦੇਖ ਗੰਡੋਆ ਕਿ ਸਭ ਮੈਂ
ਗੰਡੋਆ ਹੀ ਹੋਣਾ ਗਾ, ਸੱਪ ਦਾ ਬੱਚਾ ਹੁੰਦਾ ਤਾਂ ਹੁਣ ਭੱਜ ਜਾਂਦਾ।
ਹੈ ਗੰਡੋਆ ਜੇ ਤੇ ਗੰਡੋਆ ਵੇ।
ਗੰਡੋਆ।
ਗੰਡੋਆ, ਸੌਰੀ ਮਿੱਤਰੋ,
ਨਹੀਂ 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 ਨਹੀਂ, ਜੇ ਤੇ ਗੰਡੋਆ ਨਹੀਂ ਵੀ ਦੇਖ ਅੱਗੇ।
ਨਹੀਂ ਨਹੀਂ ਓਏ, ਇਹ ਚੱਲਦਾ ਤਾਂ ਸੱਪ ਵਾਂਗੂ ਆ।
ਚਮਕਦਾ ਦੇ, ਚਮਕਦਾ ਦੇ ਕਿਵੇਂ ਆ।
ਹਾਂ ਸੱਪ ਆ ਗਾ,
ਇਹਨਾਂ ਨੂੰ ਉਹਦੇ ਚ ਪਾ ਲਓ ਡੱਬੇ ਡੁੱਬੇ ਚ।
ਸੱਪ ਦਾ ਸੱਪ ਦਾ ਬੱਚਾ ਹੈ।
ਜਾਂ ਲਿਫਾਫੇ ਚ ਪਾ ਲਓ।
ਸੱਪ ਦਾ ਬੱਚਾ।
ਚਮਕ ਨਹੀਂ ਸੱਪ ਚ ਆ, ਉਹਨੇ ਗੰਡੋਏ ਚ ਨਹੀਂ ਹੁੰਦੀ, ਉਹਦਾ ਕਲਰ ਹੋਰ ਹੁੰਦਾ।
ਹੂੰ
ਜ਼ੂਮ ਕਰਕੇ ਦੇਖੀ। ਉਹਦਾ ਕੀੜਿਆਂ ਨੇ ਦੱਬ ਰੱਖਿਆ ਤਾਂ ਕਰਕੇ ਥੋੜਾ ਜਿਹਾ ਹੋਆ।
ਤੇ ਉਹਦਾ ਮੈਂ ਤਾਂ ਕੀੜੀ ਮਾਰ ਦੇਣੀ ਆ, ਇਹ ਜ਼ਹਿਰ ਤਾਂ ਨਹੀਂ ਚੜਦਾ ਉਹਨਾਂ ਨੂੰ, ਕੀੜੀਆਂ ਨੂੰ ਨਹੀਂ ਚੜਦਾ
ਮੱਲਾ ਨਾ ਦੇ ਵਿੱਚ ਕਿਤੇ।
ਫੇਰ ਵੀ ਹਨਾ ਓਏ
ਉਹਦਾ ਪਾਣੀ ਪਿਆ ਨਾ ਵੱਡਾ।
ਘੈਂਟ ਆ ਓਏ। ਠੀਕ ਹੈ ਓਏ, ਆ ਵੜ ਗਿਆ ਇੱਧਰ ਆ, ਇੱਧਰ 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 ਗੇਟ ਦੇ ਇੱਧਰ। ਲੋ ਵੀ ਮਿੱਤਰੋ Snake.
ਛੱਡ ਦਿੰਦੇ ਜਾ ਕੇ।